ਇਹ ਮਾਮਲਾ ਗੋਲੀ ਰਾਤੀ ਇੱਕ ਬੱਬੂ ਬੱਬੂ ਲੜਕਾ 6 ਨੰਬਰ ਗਲੀ ਦਾ, ਉਹਦੇ ਪਹਿਲੇ ਇਹਨਾਂ ਨੇ ਦਾਤ ਮਾਰੇ, ਦਾਤ ਮਾਰੇ। ਅਸੀਂ ਰਿਪੋਰਟ ਕਰਾਉਣ ਗਏ ਕਿ ਉਹ ਮੇਰੇ ਬੇਟੇ ਦਾ ਪਤਾ ਲੈ ਕੇ ਗਿਆ ਸੀ ਇੱਥੋਂ। ਮੇਰੇ ਬੇਟੇ ਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ ਵਾ ਤੇ ਉਹ ਪਤਾ ਲੈ ਕੇ ਕਹਿੰਦਾ ਤੁਸੀਂ ਉਹਨਾਂ ਨੂੰ ਮਿਲਣ ਕਿਉਂ ਜਾਂਦੇ? ਉਹਨੂੰ ਕਾਰ ਚੋਂ ਕੱਢਿਆ, ਕੁੱਟਿਆ, ਦਾ ਮਾਰਿਆ। ਅਸੀਂ ਰਿਪੋਰਟ ਦਿੱਤੀ ਤੇ ਰਿਪੋਰਟ ਦੇ ਕੇ ਘਰੇ ਆ ਗਏ। ਸਵੇਰੇ ਫੇਰ ਇੱਕ ਮੁੰਡੇ ਨੂੰ ਕੁੱਟਿਆ ਵਾ। ਸਵੇਰੇ ਫੇਰ ਅਸੀਂ ਗਏ ਆ, ਜਾ ਕੇ ਰਿਪੋਰਟ ਕੀਤੀ ਆ ਜਾਂ ਦੁਪਹਿਰੇ ਆ ਕੇ ਮੇਰੇ ਬੇਟੇ ਦੇ ਗੋਲੀਆਂ ਮਾਰਤੀਆਂ ਚੌਂਕ 'ਚ।
ਨਹੀਂ, ਕਿ ਕਾਰਨ ਕੀ ਰਿਹਾ, ਰਾਤੀ ਲੜਾਈ ਕਿਸ ਕਾਰਨ ਹੋਈ ਸੀ?
ਸਿਰਫ ਇਹੀ ਕਿਤੇ ਮੇਰੇ ਬੇਟੇ ਨੂੰ ਮਿਲਣ ਵਾਸਤੇ ਕਿਉਂ ਜਾਂਦੇ ਜੇ, ਉਹਦਾ ਪਤਾ ਕਿਉਂ ਲੈਂਦੇ ਜੇ? ਮੇਰੇ ਬੇਟੇ ਨਾਲ ਤੇ ਇੰਨੀ ਕੁ ਲੜਾਈ ਹੋਈ, ਜਿਵੇਂ ਆਪਾਂ ਇੱਕ ਦੂਜੇ ਨੂੰ ਦੇਖ ਲੈਂਦੇ ਆ ਨਜ਼ਰਾਂ ਤੋਂ, ਓਏ ਤੂੰ ਮੇਰੇ ਲਈ ਕਿਵੇਂ ਵੇ ਨਾ, ਮੈਂ ਕਹਿੰਦਾ ਤੂੰ ਮੈਂ ਕੀ ਵੇਖਣਾ ਤੂੰ ਕਿਵੇਂ, ਇਹ ਸਿਰਫ ਇਹੀ ਬਹਿਸ ਹੋਈ।
ਤੇ ਹੁਣ ਜਿਹੜੀ ਗੋਲੀ ਚੱਲੀ ਹੈ, ਕਿਹਨਾਂ ਨੇ ਚਲਾਈ ਗਈ ਗੋਲੀ?
ਇਹ ਜੋਨੀ ਨੇ,
ਜੋਨੀ ਨੇ ਚਲਾਈ, ਕਿਹਦੇ ਤੇ ਚਲਾਈ ਹੈ?
ਇਹ ਗੁਰਪ੍ਰੀਤ ਰਿੱਕੀ।
ਕਿ ਕੋਈ ਦੋ ਪਾਰਟੀਆਂ ਦੀ ਆਪਸ 'ਚ ਲੜਾਈ ਹੋਈ ਹੈ ਤੇ ਇੱਥੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਉਹਨਾਂ ਦਾ।
ਕਿੰਨੇ ਕਿੰਨੇ ਫਾਇਰ ਹੋਏ ਨੇ ਜੀ ਇੱਥੇ?
ਫਾਇਰ ਹੁਣ ਤਕਰੀਬਨ 2 ਜਾਂ 3 ਫਾਇਰ ਦਾ ਐਸਟੀਮੇਟ ਚੱਲ ਰਿਹਾ ਵੀ ਇੱਥੇ ਹੋਏ ਨੇ। ਬਾਕੀ ਅਸੀਂ ਇਨਵੈਸਟੀਗੇਸ਼ਨ ਕੰਟੀਨਿਊਡ ਹੈ। ਲੜਾਈ ਦਾ ਜਿਹੜੇ ਦੋਵੇਂ ਪਾਰਟੀ ਦੇ ਬੰਦੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਬੰਦੇ ਅਰੈਸਟ ਕੀਤੇ ਜਾਣਗੇ ਸਾਰੇ।
ਤੇ ਸਰ, ਕਿੰਨੇ ਬੰਦੇ ਇੰਜਰਡ ਨੇ? ਕੋਈ ਸੀਰੀਅਸ ਵੀ ਹੈਗਾ ਮਾਮਲਾ?
ਫਿਲਹਾਲ ਅਸੀਂ ਸਾਰੀ ਡਿਟੇਲ ਗੈਦਰ ਕਰ ਰਹੇ ਹਾਂ। ਅਸੀਂ ਜਸਟ ਮੌਕੇ ਤੇ ਆਏ ਹਾਂ ਹੁਣੇ, ਇਨਫੋਰਮੇਸ਼ਨ ਵੀ ਜਸਟ ਆਈ ਹੈ, ਤਾਂ ਸਾਰੀ ਇਨਫੋਰਮੇਸ਼ਨ ਗੈਦਰ ਕਰਕੇ ਤੁਹਾਨੂੰ ਅਪਡੇਟ ਕਰ ਲਵਾਂ।
ਕੀ ਕਾਰਨ ਕੀ ਸੀ ਲੜਾਈ ਦਾ ਜੀ?
ਕਾਰਨ ਉਹੀ ਹਲੇ ਸਾਰਾ ਤੁਹਾਨੂੰ ਐਜ਼ ਅਸੀਂ ਦੱਸਿਆ ਕਿ ਹਲੇ ਬੰਦੇ ਫੜਨੇ ਬਾਕੀ ਨੇ। ਕਾਰਨ ਜਦੋਂ ਅਸੀਂ ਫੜ ਲਾਂਗੇ, ਉਹਨਾਂ ਦੇ ਇੰਟਰੋਗੇਸ਼ਨ 'ਚ ਜ਼ਿਆਦਾ ਕਲੀਅਰ ਹੋਣਗੇ। ਹਲੇ ਫਿਲਹਾਲ ਦੇ ਦੋ ਗਰੁੱਪਸ ਦੀ ਜਿਵੇਂ ਲੜਾਈ ਆਪਸ 'ਚ ਦੱਸੀ ਜਾ ਰਹੀ ਹੈ।
ਚੋਣਾਂ ਨੂੰ ਲੈ ਕੇ ਤਾਂ ਨਹੀਂ ਹੈਗੀ ਕੋਈ ਪਾਰਟੀ ਦੀ ਲੜਾਈ ਤਾਂ ਨਹੀਂ ਕੋਈ ਸਿਆਸੀ?
ਫਿਲਹਾਲ ਇਸ ਟਾਈਪ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਚੋਣਾਂ ਜਾਂ ਪਾਰਟੀਬਾਜ਼ੀ ਦੀ, ਹਲੇ ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਜੋ ਸਾਡੀ ਪ੍ਰੀਲਿਮਿਨਰੀ ਇਨਕੁਆਇਰੀ ਹੈ। ਬਾਕੀ ਡਿਟੇਲਡ ਫੈਕਟਸ ਅੱਗੇ ਕਲੀਅਰ ਹੋ ਹੀ ਜਾਣਗੇ ਸਾਡੀ ਇਨਵੈਸਟੀਗੇਸ਼ਨ।
ਸਰ, ਪਤਾ ਲੱਗੇ ਕਿਹੜੇ ਗਰੁੱਪ ਦੇ ਮੈਂਬਰ ਸੀ?
ਹਲੇ ਤੱਕ ਬੰਦੇ ਆਇਡੈਂਟੀਫਾਈ ਕੀਤੇ ਜਾ ਰਹੇ ਨੇ ਜੀ, ਹਲੇ ਅਸੀਂ ਉਹ 'ਤੇ ਵਰਕ ਕਰ ਰਹੇ ਹਾਂ। ਜਿਵੇਂ ਹੀ ਅੱਗੇ ਕੁਝ ਹੁੰਦਾ, ਉਹ ਅਪਡੇਟ ਅੱਗੇ ਕਰਦੇ ਰਹਾਂਗੇ।
ਸਰ, ਇਹ ਪਤਾ ਲੱਗਿਆ ਜੀ ਰਾਤੀ ਕਹਿੰਦੇ ਲੜਾਈ ਵੀ ਹੋਈ, ਕਿੰਨੇ ਕੁ ਪਹਿਲਾਂ ਕੋਈ ਅੱਜ ਰਾਤ ਨੂੰ ਗੱਲ?
ਹਲੇ ਇਸ ਟਾਈਪ ਦੀ ਮੇਰੇ ਧਿਆਨ 'ਚ ਨਹੀਂ ਆਈ ਇਹ ਗੱਲ, ਮੈਂ ਚੈੱਕ ਕਰ ਲੈਣਾ ਜੋ ਕੁਝ ਦੱਸ।
ਸਰ, ਇੰਜਰਡ ਹੈਗਾ ਕੋਈ, ਇਹ ਦੱਸ ਦਿਓ ਸਰ।
ਇੰਜਰਡ ਹੈ ਉਹ ਸਾਨੂੰ ਇੰਨਾ ਪਤਾ ਲੱਗਿਆ, ਪਰ ਇੱਕ ਜਾਂ ਦੋ ਬੰਦੇ ਉਹ ਕਨਫਰਮ ਕਰਨਾ ਸੀ।
ਤੇ ਸਰ, ਵੈਪਨ ਸੀਗੇ, ਜਿਵੇਂ ਚੋਣ ਜਾਬਤਾ ਲੱਗਿਆ ਹੋਇਆ ਕੋਈ, ਇਹ ਵੀ ਲੱਗਦਾ ਵੀ ਵੈਪਨ ਜੇ ਲਾਇਸੈਂਸੀ ਹੋਣਗੇ ਉਦੋਂ?
ਉਹੀ ਮੈਂ ਕਹਿ ਰਿਹਾ ਜੀ, ਚੈੱਕ ਕਰਾਂਗੇ ਜਦੋਂ ਇਹ ਬੰਦਾ ਫੜ ਕੇ ਨੈਬ ਕਰਾਂਗੇ, ਉਹ ਤੋਂ ਚੈੱਕ ਕਰਾਂਗੇ ਵੀ ਲਾਇਸੈਂਸੀ ਅਸਲਾ ਸੀ ਜਾਂ ਫਿਰ ਅਵੈਧ ਨਜਾਇਜ਼ ਅਸਲਾ ਸੀਗਾ, ਫਿਰ ਉਸ ਹਿਸਾਬ ਨਾਲ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਸਰ, ਟੋਟਲ ਫਾਇਰ ਕਿੰਨੇ ਕੀਤੇ ਉਹਨਾਂ ਨੇ, ਕੁਛ ਹੈ?
ਦੋ ਜਾਂ ਤਿੰਨ ਦਾ ਐਸਟੀਮੇਟ ਹੈ ਟੋਟਲ ਫਾਇਰ।
ਕੋਈ ਸੀਸੀਟੀਵੀ ਮਿਲੀ ਹੈ ਪੁਲਿਸ ਨੂੰ ਤੱਕ?
ਸੀਸੀਟੀਵੀ ਕੈਮਰਾਜ਼ ਹੈਗੇ ਆਲੇ ਦੁਆਲੇ, ਅਸੀਂ ਉਹਨਾਂ ਦੀ ਫੁਟੇਜ ਕਢਾ ਰਹੇ ਹਾਂ। ਉਹਨਾਂ ਚੋਂ ਬੰਦੇ ਆਇਡੈਂਟੀਫਾਈ ਕਰਕੇ ਫਿਰ ਉਹਨਾਂ ਨੂੰ ਅਰੈਸਟ ਕਰਨ ਲਈ ਟੀਮਾਂ ਅਸੀਂ ਫਾਰਮ ਕਰ ਰਹੇ
ਸਰ, ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਆਪਸੀ ਕੋਈ ਗਰੁੱਪਿਜ਼ਮ ਦਾ ਚੱਕਰ ਹੈ?
ਹਾਂ। ਮੈਂ ਆਲਰੇਡੀ ਜਿਵੇਂ ਕਿ ਬਰੀਫ ਕੀਤਾ ਵੀ ਕਲੀਅਰ ਨਹੀਂ ਹੈ ਹਜੇ, ਹਲੇ ਬੰਦੇ ਫੜ ਕੇ ਜ਼ਿਆਦਾ ਕਲੀਅਰ ਹੋਊਗਾ ਇੰਟਰੋਗੇਸ਼ਨ।
Thank you.